ਜਾਲੀ ਨੋਟ ਜਾਲੀ ਡਰਾਈਵਿੰਗ ਲਾਇਸੈਂਸ ਜਾਂ ਜਾਲੀ ਸਰਟੀਫਿਕੇਟ ਆਦਿ ਤਾਂ ਆਪਾਂ ਸੁਣਦੇ ਹੀ ਆਂ ਪਰੰਤੂ ਹੁਣ ਜਾਲੀ ਅਸਲਾ ਲਾਇਸੈਂਸ ਬਣਾਉਣ ਵਾਲੇ گرو ਵੀ ਸਰਗਰਮ ਹਨ ਅਤੇ ਅਜਿਹਾ ਹੀ ਇੱਕ گرو ਹੁਣ ਤਰਨਤਾਰਨ ਪੁਲਿਸ ਦੇ ਹੱਥੇ ਚੜਿਆ ਹੈ ਜੀ ਹਾਂ ਤਸਵੀਰ ਦੇ ਵਿੱਚ ਪੁਲਿਸ ਅਫਸਰਾਂ ਦੇ ਟੇਬਲ ਤੇ ਪਏ ਇਨ੍ਹਾਂ ਡੱਬਿਆਂ ਦੇ ਵਿੱਚ ਬੰਦ ਕੀਤੇ ਗਏ ਜਾਲੀ ਅਸਲਾ ਲਾਇਸੈਂਸ ਹਨ ਜੋ ਇਸ گرو ਦੇ ਵੱਲੋਂ ਤਿਆਰ ਕੀਤੇ ਗਏ ਹਨ ਇਹ ਤਰਨਤਾਰਨ ਪੁਲਿਸ ਦੇ ਅਫਸਰ ਅਤੇ ਮੁਲਾਜ਼ਮਾਂ ਦੇ ਪਿੱਛੇ ਮੂੰਹ ਟਾਕੇ ਖੜੇ ਇਹ ਤਿੰਨ આરોપી ਜਾਲੀ ਅਸਲਾ ਲਾਇਸੈਂਸ ਬਣਾਉਣ ਵਾਲੇ ਗਰੋਹ ਦੇ ਮੈਂਬਰ ਹਨ ਜਿਨ੍ਹਾਂ ਨੂੰ ਤਰਨਤਾਰਨ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਕੰਦੇ ਕੁਝ ਮੁਲਾਜ਼ਮوں ਮਿਲ ਕੇ ਕੁਝ ਡੀਜੀ ਆਫਿਸ ਦੇ ਮੁਲਾਜ਼ਮ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਸਿੱਧੇ ਦੋ ਨੰਬਰ ਦੇ ਲਾਇਸੈਂਸ ਬਣਾ ਰਹੇ ਸੀ ਜਿਹੜਾ ਕਿ ਰਿਪੋਰਟ ਤੇ ਕਿਤੇ ਵੀ ਨਹੀਂ ਸੀਗੇ ਉਹਨਾਂ ਚੋਂ ਜਿਹੜੀ ਇਹ ਪਰਚਾ ਦੇ ਕੇ ਇਨਵੈਸਟੀਗੇਸ਼ਨ ਕੀਤੀ ਤੇ ਤਿੰਨ ਅਰੇਸਟ ਹਜੇ ਤੱਕ ਅਸੀਂ ਕਰ ਚੁੱਕੇ ਹਾਂ ਪੁਲਿਸ ਮੁਤਾਬਕ ਇਸ ਗਰੋਹ ਦੇ ਵੱਲੋਂ ਨਵਾਂ ਜਾਲੀ ਅਸਲਾ ਲਾਇਸੈਂਸ ਬਣਾਉਣ ਦੇ ਲਈ 1.5 ਲੱਖ ਰੁਪਏ ਲਿਆ ਜਾਂਦਾ ਸੀ ਅਤੇ 15 ਦਿਨਾਂ ਦੇ ਅੰਦਰ ਹੀ ਲਾਇਸੈਂਸ ਬਣਾ ਕੇ ਦੇ ਦਿੱਤਾ ਜਾਂਦਾ ਸੀ ਇਸ ਦੇ ਨਾਲ ਹੀ ਅਸਲਾ ਲਾਇਸੈਂਸ ਨੂੰ ਬਿਨਾਂ ਡੋਪ ਟੈਸਟ ਦੇ ਰੀਨਿਊ ਕਰਨ ਲਈ ਇਹ 20000 ਰੁਪਏ ਲੈਂਦੇ ਸਨ ਹੁਣ ਸੁਣੋ ਪੂਰੀ ਕਹਾਣੀ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਉਹਨਾਂ ਦੇ ਕੋਲੋਂ ਜਿੱਦਾਂ ਚ ਇੱਕ ਗਰਮੀ ਹੈਗਾ ਆ ਫੈ ਲੋਕੇ ਪਿੰਡ ਦਾ ਇਹ ਜਿਹੜੇ ਜਿਹੜੇ ਪੋਟੈਂਸ਼ੀਅਲ ਜਿਹੜੇ ਕਸਟਮਰ ਹੁੰਦੇ ਸੀਗੇ ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਬਣਾਵਾ ਦਊਗਾ ਇਹ ਫੋਜੀ ਸਾਫ ਦਾ ਫੋਜੀ ਹੈਗਾ ਇਹਦੇ ਤੋਂ ਪਹਿਲੇ ਫੋਟੀਆਂ ਨੇ ਲਾਇਸੈਂਸ ਵਗੈਰਾ ਅਪਣਾਏ ਸੀ ਇਹਨੇ ਜਿਹੜੇ ਆ ਕਾਖ ਲੈਂਦੇ ਸੀਗਾ ਕਾਖ ਲੈਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਲੱਗਿਆ ਹੁੰਦਾ ਸੀਗਾ ਮਨੀ ਪਵਨਦੀਪ ਸਰ ਪਵਨਦੀਪ ਉੱਤੇ ਤੜਕੇ ਉਹਦੇ ਨਾਲ ਕੰਟੈਕਟ ਕਰਦਾ ਸੀਗਾ ਪਵਨਦੀਪ ਅੱਗੋਂ ਲੈ ਕੇ ਸ਼ਮਸ਼ੀਰ ਨਾਲ ਕੰਟੈਕਟ ਕਰਦਾ ਸੀ ਸ਼ਮਸ਼ੀਰ ਜਿਹੜਾ ਹੈਗਾ ਉਹ ਸਟicker ਵਗੈਰਾ ਅੰਦਰ ਉਹ ਕੱਢਦਾ ਸੀਗਾ ਸ਼ਮਸ਼ੀਰ ਜਿਹੜਾ ਸੀਗਾ ਅੱਗੇ ਜਿਹੜਾ ਸੂਰਜ ਨੇ ਉਹਦਾ ਡਿਸਟ੍ਰਿਕਟ ਮੈਨੇਜਰ ਹੈਗਾ ਡੀਐਮ ਇਹ ਉਹ ਪਹਿਲੇ ਏਡੀਐਮ 'ਸੇ ਇੱਥੇ ਸ਼ਿਕਾਇਤ ਕਰਕੇ ਜਦੋਂ ਡੀਐਮ ਬਦਲਿਆ ਸੀਗਾ ਤਾਂ ਇਹਦੀ ਟ੍ਰਾਂਸਫਰ ਉੱਥੇ ਕਰਤੀ ਸੀ ਐਸ ਡੀਐਮ ਇਹਨੂੰ ਪ੍ਰਮੋਟ ਕਰਦਾ ਸੀ ਔਰ ਇਹ ਸਾਰੇ 1.5 ਤੋਂ 2 ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਸੀ ਜਿਹਦੇ ਚੋਂ 1 ਲੱਖ ਰੁਪਿਆ ਗਿਣਨਾ ਤਾਂ ਸੀ ਉਹ ਬਾਕੀ ਜਿਹੜੇ ਪੈਸੇ ਬਚਦੇ ਸੀ 50000 60000 70000 ਉਹ ਸਾਰੇ 34 ਜੜੀ ਸੀਗੇ ਉਹ ਸਟicker ਕੱਢਣ ਵਾਲਾ ਹੋ ਗਿਆ ਉਹ ਕਸਟਮਰ ਲਿਆਉਣ ਵਾਲਾ ਹੋ ਗਿਆ ਇਹ ਸਾਰੇ ਬੰਦੇ ਸੀ ਔਰ ਇਹਨਾਂ ਦੇ ਹਜੇ ਤੱਕ ਜਿਹੜੇ ਫੋਨ ਤੋਂ ਵੈਸੇ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ ਤੇ ਹਜੇ ਤੱਕ 2 ਤੋਂ 250 ਸੰਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜੋ ਅਸੀਂ ਕੀਤਾ ਹੈ ਉਹਨਾਂ ਦਾ ਫੋਰੈਂਸਿਕ ਉਹਦੇ ਚੋਟਾ ਚੱਲ ਰਿਹਾ ਹੈ ਬਾਕੀ ਡਿਟੇਲਡ ਇਨਵੈਸਟੀਗੇਸ਼ਨ ਹੋ ਰਹੀ ਹੈ ਚੱਲ ਰਹੀ ਹੈ ਨਾ ਜੀ ਫਰਦਰ ਜਿਵੇਂ ਵੀ ਆਏਗਾ ਉਹ ਤਾਂ ਬਣਦਾ ਸਰ ਅਸਲਾ ਸ਼ਾਖਾ ਔਰ ਗਨ ਹਾਊਸ ਵਾਲੇ ਵੀ ਚ ਆਏ ਪਹਿਲ ਸਾਹਮਣੇ ਹਾਂ ਹਜੇ ਤੱਕ ਕੋਰ ਨਹੀਂ ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇ ਇੰਚ ਜਿਸ ਦਾ ਵੀ ਰੋਲ ਆਏਗਾ ਉਹ ਰਿਵਿਊ ਉਹਨਾਂ ਨੂੰ ਐਕਸ਼ਨ ਲਏਗਾ ਸਰ ਕਿੰਨੇ ਬੰਦੇ ਆਏ ਕਿਵੇਂ ਕਰਦੇ ਪੂਲਸਨਕਵਰੀ ਜਾਂ ਡੌਗ ਟੈਸਟ ਜਿਵੇਂ ਕਰਦੇ ਸੀ ਮੈਂ ਤੁਹਾਨੂੰ ਦੱਸਿਆ ਜੀ ਹੁੰਦਾ ਹੀ ਕੁਛ ਨਹੀਂ ਸੀ ਸਾਰਾ ਕੁਝ ਜਦੋਂ ਲਾਇਸੈਂਸ ਹੀ ਸਾਰਾ ਫੇਕ ਬਣਾ ਕੇ ਦੇਣਾ ਜਾਲੀ ਲਾਇਸੈਂਸ ਬਣਾ ਕੇ ਦੇਣਾ ਉਹਨਾਂ ਨੂੰ ਵੀ ਕਹਿ ਦੇਣਾ ਵੀ ਤੁਸੀਂ ਬਸ ਪੈਸੇ ਦੇ ਦਿਓ ਨਿਸੰਸ ਤੁਹਾਨੂੰ ਘਰੇ ਮਿਲ ਜੂਗਾ। ਉਹ ਜਿਹੜਾ ਉਹਦੇ ਵਿੱਚ ਇੱਕ ਮੁੰਡਾ ਇਹਦੇ ਵਿੱਚ ਹੋਰ ਹੈ ਜੀ ਰਾਗਵ ਫਟੂਰ ਕਰਕੇ ਉਹ ਵੀ ਡੀਸੀ ਆਫਿਸ ਦੇ ਆ ਉਹ ਇਹਨਾਂ ਨੂੰ ਬਣਾ ਕੇ ਸਟicker ਬਣਾ ਕੇ ਭੇਜ ਦਿੰਦਾ ਸੀਗਾ। ਉਹ ਸਟicker ਨੂੰ ਕੀ ਮੈਨਿਪੂਲੇਟ ਕਰਦੇ ਸੀ ਕਿ ਕਿਵੇਂ ਕਰਦੇ ਸੀ ਯੂਆਈਡੀ ਨੰਬਰ ਦੇ ਵਿੱਚ ਜਿਵੇਂ 16 ਡਿਜੀਟ ਦਾ ਕੋਈ ਯੂਆਈਡੀ ਨੰਬਰ ਹੈ ਉਹਦੇ ਵਿੱਚ ਦੋ ਅਲਫਾ ਕਰ ਉਹਦੇ ਵਿੱਚ ਅਨੰਮੈਰਿਕ ਬਦਲਦੇ ਨੇ। ਉਹ ਬਦਲ ਕੇ ਤਾਂ ਉਹ ਨਵਾਂ ਹੀ ਆਪਣੇ ਵੱਲੋਂ ਯੂਆਈਡੀ ਨੰਬਰ ਕ੍ਰੀਏਟ ਕਰ ਲੈਣਾ। ਇਹ ਬੜਾ ਵੱਡਾ ਇਹ ਸਕੈਂਡਲ ਹੈ ਜਿਹੜਾ ਇੱਥੇ ਪਹਿਲੇ ਵੀ ਅਸਲਾਤ ਸੰਸਾਂ ਨੂੰ ਲੈ ਕੇ ਰੌਲਾ ਪੈਂਦੇ ਰਹੇ ਬਟ ਇਹ ਤਾਂ ਐਤਕੀ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਟਿਕਾ ਇਹਨਾਂ ਦੇ ਸਾਰੇ ਬੰਦੇ ਤੇ ਡੀਸੀ ਅਫਸਰਾਂ ਨੇ ਮਿਲ ਕੇ ਇਹ ਸਾਰਾ ਰੈਕਟ ਜਗਾ ਰਹੇ ਸਰ ਕਿੰਨੇ ਕ ਬਣਾ ਚੁੱਕੇ ਹੁਣ ਤੱਕ ਜਾਦੀ ਹੈ ਜੀ ਕਿੰਨੇ ਕ ਬਣਾ ਬਣਾ ਚੁੱਕੇ ਜਾਦੀ ਲਾਇਸੈਂਸ ਤੇ ਅਜੇ ਤੱਕ ਤਾਂ ਦੇਖੋ ਦਦੂਤਾ ਕੋਸਾ ਜੀ ਹੁਣ ਕੰਪਿਊਟਰਸ ਵਗੈਰਾ ਤੋਂ ਅਸੀਂ ਕੱਢਾਂਗੇ ਡਿਟੇਲਸ ਵਗੈਰਾ ਜਿਹੜੀ ਮਿਲੇਗੀ ਪਰ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਫੋਰੈਂਸਿਕ ਕੀਤੇ ਆ ਉਹਨਾਂ ਤੋਂ 2 ਤੋਂ 250 ਦੇ ਵਿੱਚ ਸਾਨੂੰ ਜਿਹੜੇ ਆ ਨਾਮ ਔਰ ਲਾਇਸੈਂਸਸ ਵਗੈਰਾ ਦੇ ਰੈਫਰੈਂਸਸ ਮਿਲੇ ਪੱਕੇ ਸੀ ਤਰੇ ਸਾਰੇ ਜਿਹੜੇ ਲਾਇਸੈਂਸ ਜਾਰੀ ਹੋਏ ਇਹਨਾਂ ਨੇ ਗਾਂ ਵੈਪਨ ਵਗਰਾ ਵੀ ਇਹਨਾਂ ਨੇ ਬਾਏ ਕਰ ਲਿਓਣਗੇ ਕਿ ਨਹੀਂ ਬਿਲਕੁਲ ਜੀ ਇਹਨਾਂ ਨੇ ਲਾਇਸੈਂਸ ਬਣਾਉਣਾ ਪੈਸੇ ਖਰਚਣੇ ਨੇ ਔਰ ਇਹਨਾਂ ਨੇ ਵੈਪਨ ਤਾਂ ਬਾਏ ਕਰਨਾ ਹੀ ਆ ਔਰ ਕਿਤੇ ਨਾ ਕਿਤੇ ਗਨ ਹਾਊਸਾਂ ਵਾਲਿਆਂ ਦਾ ਵੀ ਰੂਲ ਹੋਏਗਾ ਔਰ ਮੈਂ ਤਾਂ ਇਹੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੋਈ ਲੋਕਾਂ ਨੇ ਇਹਨਾਂ ਦੇ ਕੰਟੈਕਟ ਚ ਸੀਗੇ ਔਰ ਲਾਇਸੈਂਸ ਬਣਾਏ ਆ ਅਨਜਾਨਪੁਨੇ ਚ ਉਹਨਾਂ ਨੇ ਬਣਵਾ ਲੇ ਮੇਬੀ ਵੀ ਉਹਨਾਂ ਨੂੰ ਨਹੀਂ ਪਤਾ ਕਿ ਇਹ ਫੇਕ ਹੈਗੇ ਆ ਉਹ ਅੱਗੇ ਆ ਕੇ ਆਪ ਦੇ ਆਪ ਹੀ ਜਿਹੜੇ ਲਾਇਸੈਂਸ ਆਪਣੇ ਆ ਉਹ ਸਰੈਂਡਰ ਕਰ ਦੇਣ ਔਰ ਯਾ ਵੈਰੀਫਾਈ ਕਰਵਾਲਣ ਡੀਸੀ ਆਫਿਸ ਤੋਂ ਕਿ ਇਹ ਲਾਇਸੈਂਸ ਐਗਜ਼ਿਸਟ ਕਰਦਾ ਹੈ ਕਿ ਨਹੀਂ ਕਰਦਾ ਨਹੀਂ ਜੇ ਅਸੀਂ ਜਦੋਂ ਇਹ ਵੈਰੀਫਾਈ ਕਰਕੇ ਅਸੀਂ ਪੜਾਂਗੇ ਫਿਰ ਪੂਰਾ ਉਹਨਾਂ ਤੇ ਐਕਸ਼ਨ ਹੋਏ ਸਰ ਕਿੰਨੇ ਟੋਟਲ ਬੰਦੇ ਪਾਏ ਗਏ ਇੱਚ ਇਹਦੇ ਚ ਹਜੇ ਤੱਕ ਤਾਂ ਸਾਡੇ ਕੋਲ ਸਾਹਮਣੇ 7 ਬੰਦੇ ਆਏ ਆ ਜੀ ਬਟ ਹੋਰ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਵੀ ਹੋ ਡੀਸੀ ਆਫਿਸ ਆਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋਏਗੀ ਇਹਦੇ ਚ ਬਟ 7 ਬੰਦੇ ਅਸੀਂ ਪਿੰਪੁਆਇੰਟ ਕਰ ਲਏ ਜਿਨ੍ਹਾਂ ਚੋਂ ਤਿੰਨ ਅਸੀ ਅਰੈਸਟ ਕਰ ਲਏ ਸਰ ਉਹਨੇ ਲੰਤੂ ਇੱਕ ਕਾਰੋਬਾਰ ਚ ਕਰ ਰਹੀ ਹੈ ਜੀ ਕੁਝ ਆਇਆ ਸਾਹਮਣੇ ਜੀ ਦੇਖੋ ਇਹਦੇ ਚ ਹਜੇ ਤੱਕ ਤਾਂ ਇਹ ਕੋਈ ਗੱਲ ਆ ਮੈਂ 15 ਅ uh, ਕਸਟਮਰ ਦੱਤੇ ਜਿਵੇਂ ਪ੍ਰਮੀਤ ਕਹਿੰਦਾ ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ ਚੱਲੇਗੀ ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਆ ਸੀ ਜਾਂ 6 ਮਹੀਨੇ ਤੋਂ ਚੱਲ ਰਿਆ ਸੀ ਜਾਂ 8 ਮਹੀਨੇ ਤੋਂ ਚੱਲ ਰਿਹਾ ਸੀ ਮੇ ਵੀ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਰਜ ਜਿੱਕਿੰਗ ਪਿੰਨ ਹੈਗਾ ਉਹ ਬੀਐਮ ਹੈ ਉਹਦੇ ਆਨ ਤਾਂ ਹੀ ਪਤਾ ਲੱਗੇਗਾ ਕਿ ਹੋਰ ਕੌਣ ਇਨਵੋਲਡ ਹੈ ਜਿੰਨਾ ਕੋਈ ਇਹਨਾਂ ਨੂੰ ਪਤਾ ਜਿੱਥੇ ਹਰ ਜਗ੍ਹਾ ਕੱਟਆਫ ਸੀਗਾ ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਇੰਟਰਵਿਊਸ ਤੋਂ ਚਲੇ ਗਏ